ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਭਗਤ ਬੇਣੀ ਜੀ ਦਾ ਇੱਕ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਨਾ ਨੌਂ ਸੌ ਚੁਹੱਤਰ ਤੇ। ਇਹ ਹੈ ਨਾ ਉਸ ਰੂਹਾਨੀ ਅਵਸਥਾ ਬਾਰੇ ਹੈ ਜਿਸ ਨੂੰ ਦੇਵ ਸਥਾਨ ਕਿਹਾ ਜਾਂਦਾ ਹੈ। ਸਾਡੇ ਕੋਲ ਇੱਕ ਲੇਖ ਹੈ ਜੀ ਇਸ ਸ਼ਬਦ ਦੀ ਵਿਆਖਿਆ ਤੇ, ਤੇ ਆਪਣਾ ਮਕਸਦ ਹੈ ਕਿ ਇਸ ਅਵਸਥਾ ਨੂੰ ਥੋੜਾ ਸਮਝੀਏ ਤੇ ਜਾਣੀਏ ਕਿ ਭਗਤ ਜੀ ਕੀ ਕਹਿੰਦੇ ਨੇ, ਇਸ ਤੱਕ ਪਹੁੰਚਿਆ ਕਿੱਦਾਂ ਜਾ ਸਕਦਾ ਹੈ। ਸ਼ੁਰੂਆਤ ਹੀ ਬੜੀ ਦਿਲਚਸਪ ਹੈ ਇੱਕ ਸਵਾਲ ਨਾਲ, ਦੇਵ ਸਥਾਨੇ ਕਿਆ ਨਿਸ਼ਾਨੀ, ਉਸ ਰੱਬੀ ਥਾਂ ਦੀ ਨਿਸ਼ਾਨੀ ਕੀ ਹੈ ਭਲਾ?
ਹਾਂਜੀ, ਤੇ ਇਹ ਸਵਾਲ ਅ, ਕਿਸੇ ਨੇ ਪੁੱਛਿਆ ਸੀ ਭਗਤ ਬੇਣੀ ਜੀ ਨੂੰ, ਤੇ ਉਹਨਾਂ ਨੇ ਫਿਰ ਇਸ ਸ਼ਬਦ ਰਾਹੀਂ ਜਵਾਬ ਦਿੱਤਾ। ਪਰ ਜਿਵੇਂ ਤੁਸੀਂ ਕਿਹਾ, ਇਹ ਜਵਾਬ ਕਿਸੇ ਭੂਗੋਲਿਕ ਥਾਂ ਦਾ ਨਹੀਂ ਹੈ ਨਾ, ਇਹ ਤਾਂ ਇੱਕ ਬਹੁਤ ਬਹੁਤ ਹੀ ਸੂਖਮ ਆਤਮਿਕ ਅਵਸਥਾ ਦਾ ਬਿਆਨ ਹੈ।
ਹਾਂ, ਇਹ ਗੱਲ ਬਹੁਤ ਦਿਲਚਸਪ ਲੱਗੀ। ਲੇਖ ਵਿੱਚ ਜ਼ਿਕਰ ਹੈ ਕਿ ਭਗਤ ਜੀ ਕਹਿੰਦੇ ਨੇ ਉੱਥੇ ਇੱਕ ਇੱਕ ਅਨਹਦ ਸ਼ਬਦ ਹੁੰਦਾ ਹੈ, ਮਤਲਬ ਇੱਕ ਬ੍ਰਹਮ ਸੰਗੀਤ ਜਿਹੜਾ ਲਗਾਤਾਰ ਵੱਜਦਾ ਰਹਿੰਦਾ, ਤਾਂ ਬਾਜੇ ਸਬਦ ਅਨਾਹਦ ਬਾਣੀ। ਪਰ ਇਸ ਤੋਂ ਵੀ ਮਤਲਬ ਹੈਰਾਨੀ ਵਾਲੀ ਗੱਲ ਹੈ ਕਿ ਉੱਥੇ ਕੀ ਨਹੀਂ ਹੈ। ਤਾਂ ਚੰਦ ਨਾ ਸੂਰਜ ਪੌਣ ਨਾ ਪਾਣੀ, ਨਾ ਸੂਰਜ ਨਾ ਚੰਦ ਨਾ ਹਵਾ ਨਾ ਪਾਣੀ। ਇਹਦਾ ਮਤਲਬ ਕੀ ਹੋਇਆ ਫਿਰ? ਇਹ ਤਾਂ ਆਪਣੇ ਸੰਸਾਰ ਤੋਂ ਬਿਲਕੁਲ ਵੱਖਰੀ ਗੱਲ ਹੋ ਗਈ।
ਬਿਲਕੁਲ ਬਿਲਕੁਲ ਤੇ ਇਹ ਇਸੇ ਕਰਕੇ ਹੈ ਕਿਉਂਕਿ ਇਹ ਕੋਈ ਬਾਹਰਲੀ ਭੌਤਿਕ ਜਗ੍ਹਾ ਹੈ ਹੀ ਨਹੀਂ। ਲੇਖ ਇਹਨੂੰ ਸਾਫ਼ ਕਰਦਾ ਹੈ ਕਿ ਇਹ ਚੇਤਨਾ ਦੀ ਮਤਲਬ ਇੱਕ ਉੱਚੀ ਅਵਸਥਾ ਹੈ। ਇਹ ਨੁਕਤਾ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ। ਇਹ ਕੋਈ ਐਸੀ ਥਾਂ ਨਹੀਂ ਜਿੱਥੇ ਆਪਾਂ ਕੀ ਕਹਿੰਦੇ ਆ ਸਫ਼ਰ ਕਰਕੇ ਪਹੁੰਚ ਜਾਈਏ। ਇਹ ਤਾਂ ਅੰਦਰ ਦੀ ਤਬਦੀਲੀ ਹੈ। ਤੇ ਲੇਖ ਦੱਸਦਾ ਇਹਦੀ ਪਛਾਣ ਕਿੱਦਾਂ ਹੁੰਦੀ ਹੈ? ਸਾਖੀ ਜਾਗੀ ਗੁਰਮੁਖ ਜਾਣੀ। ਮਤਲਬ ਜਦੋਂ ਗੁਰੂ ਦੀ ਸਿੱਖਿਆ ਨਾਲ ਅ, ਸੁਰਤ ਯਾਨੀ ਚੇਤਨਾ ਜਾਗ ਜਾਂਦੀ ਹੈ ਨਾ, ਉਦੋਂ ਇਸ ਅਵਸਥਾ ਦਾ ਪਤਾ ਲੱਗਦਾ ਹੈ। ਇਹ ਅਸਲ ਵਿੱਚ ਪਰਮਾਤਮਾ ਦੇ ਸਰੂਪ ਦੀ ਸਮਝ ਹੈ ਜਿਹੜੀ ਅੰਦਰੋਂ ਆਉਂਦੀ ਹੈ, ਬਾਹਰੋਂ ਨਹੀਂ।
ਅੱਛਾ ਅੱਛਾ, ਤਾਂ ਜੇ ਇਹ ਇੱਕ ਅੰਦਰੂਨੀ ਅਵਸਥਾ ਹੈ, ਇੱਕ ਅੰਦਰਲਾ ਅਨੁਭਵ ਹੈ, ਤਾਂ ਫਿਰ ਸਵਾਲ ਇਹ ਬਣਦਾ ਹੈ ਕਿ ਇੱਕ ਆਮ ਇਨਸਾਨ ਇਹਨੂੰ ਕਿਵੇਂ ਹਾਸਲ ਕਰੇ? ਕੀ ਲੇਖ ਇਸ ਬਾਰੇ ਕੁਝ ਦੱਸਦਾ ਹੈ? ਭਗਤ ਜੀ ਨੇ ਕੋਈ ਰਾਹ ਦੱਸਿਆ ਹੈ? ਕਿਉਂਕਿ ਸੁਣਨ ਨੂੰ ਤਾਂ ਇਹ ਕੋਈ ਸੌਖਾ ਕੰਮ ਨਹੀਂ ਲੱਗਦਾ।
ਨਹੀਂ, ਸੌਖਾ ਤਾਂ ਬਿਲਕੁਲ ਨਹੀਂ ਹੈਗਾ ਜੀ। ਲੇਖ ਇਸ਼ਾਰਾ ਕਰਦਾ ਹੈ ਭਗਤ ਜੀ ਦੇ ਉਸੇ ਸ਼ਬਦ ਵਿੱਚ ਦਿੱਤੇ ਮਾਰਗ ਵੱਲ, ਤੇ ਉਹਦੇ ਲਈ ਨਾ ਕਈ ਪੱਧਰਾਂ ਤੇ ਕੰਮ ਕਰਨਾ ਪੈਂਦਾ ਹੈ। ਪਹਿਲੀ ਗੱਲ, ਨਾਮ Simran. ਉਹਦੇ ਰਾਹੀਂ ਹਰ ਵੇਲੇ ਮਤਲਬ ਚੇਤੰਨ ਰਹਿਣਾ, ਜਾਗਦੇ ਰਹਿਣਾ। ਦੂਜਾ, ਆਪਣੀਆਂ ਪੰਜ ਗਿਆਨ ਇੰਦਰੀਆਂ ਨੇ ਨਾ, ਉਹਨਾਂ ਨੂੰ ਵਿਕਾਰਾਂ ਵੱਲ ਜਾਣ ਤੋਂ ਰੋਕਣਾ, ਕਾਬੂ 'ਚ ਰੱਖਣਾ। ਤੀਜਾ, ਗੁਰੂ ਦੀ ਸਿੱਖਿਆ, ਉਹਨੂੰ ਪੱਕੀ ਤਰ੍ਹਾਂ ਪੱਲੇ ਬੰਨਣਾ, ਕਦੇ ਭੁੱਲਣਾ ਨਹੀਂ। ਤੇ ਫਿਰ ਸਭ ਤੋਂ ਅਹਿਮ, ਆਪਣਾ ਮਨ ਤੇ ਤਨ ਯਾਨੀ ਆਪਣਾ ਆਪਾ ਪੂਰੇ ਪਿਆਰ ਤੇ ਸੇਵਾ ਭਾਵ ਨਾਲ ਪਰਮਾਤਮਾ ਨੂੰ ਸੌਂਪ ਦੇਣਾ।
ਵਾਹ, ਇਹ ਤਾਂ ਇਹ ਤਾਂ ਫਿਰ ਪੂਰੀ ਜੀਵਨ ਜਾਂਚ ਦੀ ਗੱਲ ਹੋ ਗਈ ਹੈ ਨਾ? ਸਿਰਫ ਕੋਈ ਰਸਮ ਜਾਂ ਪਾਠ ਕਰ ਲਿਆ ਓਨੀ ਗੱਲ ਨਹੀਂ, ਇਹ ਤਾਂ ਆਪਣੇ ਆਪ ਨੂੰ ਪੂਰਾ ਬਦਲਣ ਦੀ ਗੱਲ ਹੈ। ਮਤਲਬ ਲਗਾਤਾਰ ਯਾਦ, ਸੰਜਮ, ਗੁਰੂ ਦਾ ਗਿਆਨ ਤੇ ਅਖੀਰ 'ਚ ਪੂਰਾ ਸਮਰਪਣ।
ਤਾਂ ਫਿਰ ਇਸ ਸਭ ਦਾ ਸਾਰ ਕੀ ਕੱਢੀਏ ਆਪਾਂ?
ਹਾਂਜੀ, ਜੇ ਆਪਾਂ ਇਹਨੂੰ ਥੋੜਾ ਵੱਡੇ ਪਰਿਪੇਖ ਵਿੱਚ ਦੇਖੀਏ ਤਾਂ ਮੁੱਖ ਗੱਲ ਇਹੀ ਨਿਕਲਦੀ ਹੈ ਕਿ ਰੂਹਾਨੀਅਤ ਦੀ ਜਿਹੜੀ ਸਿਖਰ ਹੈ, ਉਹ ਦੇਵ ਸਥਾਨ ਵਾਲੀ ਅਵਸਥਾ, ਉਹ ਸਿਰਫ ਬਾਹਰੀ ਕਰਮਕਾਂਡਾਂ ਨਾਲ ਨਹੀਂ ਮਿਲਦੀ।
ਹੂੰ
ਨਹੀਂ, ਉਹਦੇ ਲਈ ਗਹਿਰਾ ਅੰਦਰੂਨੀ ਅਨੁਸ਼ਾਸਨ ਚਾਹੀਦਾ, ਲਗਾਤਾਰ ਅਭਿਆਸ, ਜਿਵੇਂ Simran, ਇੰਦਰੀਆਂ ਤੇ ਕਾਬੂ, ਫਿਰ ਗੁਰੂ ਦੇ ਗਿਆਨ ਦੀ ਰੌਸ਼ਨੀ ਤੇ ਪੂਰੀ ਸ਼ਰਧਾ, ਪੂਰਾ ਸੇਵਾ ਭਾਵ, ਇਹ ਸਭ ਕੁਝ ਚਾਹੀਦਾ ਹੈ। ਇਹ ਅਸਲ 'ਚ ਨਾ ਆਪਣੀ ਚੇਤਨਾ ਦੇ ਪੱਧਰ ਨੂੰ ਉੱਚਾ ਚੁੱਕਣ ਦੀ ਯਾਤਰਾ ਹੈ, ਇੱਕ ਤਰ੍ਹਾਂ ਦਾ ਟਰਾਂਸਫਾਰਮੇਸ਼ਨ ਹੈ।
ਹੂੰ ਤਾਂ ਜੇ ਆਪਾਂ ਸੰਖੇਪ ਚ ਕਹੀਏ, ਅਸੀਂ ਇਹ ਸਮਝਿਆ ਕਿ ਭਗਤ ਬੇਣੀ ਜੀ ਦਾ ਦੱਸਿਆ ਦੇਵਸਥਾਨ ਕੋਈ ਬਾਹਰਲੀ ਜਗ੍ਹਾ ਨਹੀਂ, ਸਗੋਂ ਇੱਕ ਅੰਦਰੂਨੀ ਰੂਹਾਨੀ ਅਵਸਥਾ ਹੈ ਜਿੱਥੇ ਰੱਬੀ ਸੰਗੀਤ ਗੂੰਜਦਾ ਹੈ ਤੇ ਦੁਨਿਆਵੀ ਲੋੜਾਂ ਮੁੱਕ ਜਾਂਦੀਆਂ ਨੇ। ਤੇ ਇਹ ਅਵਸਥਾ ਗੁਰੂ ਦੀ ਸਿੱਖਿਆ ਨਾਲ ਜਾਗੀ ਹੋਈ ਸੁਰਤ ਰਾਹੀਂ ਮਹਿਸੂਸ ਹੁੰਦੀ ਹੈ। ਤੇ ਇਹਨੂੰ ਪਾਉਣ ਦਾ ਰਾਹ ਹੈ ਨਾਮ ਸਿਮਰਨਾ, ਇੰਦਰੀਆਂ ਵਸ 'ਚ ਰੱਖਣਾ, ਗੁਰੂ ਦੀ ਸਿੱਖਿਆ ਤੇ ਚੱਲਣਾ ਤੇ ਤਨ ਮਨ ਪ੍ਰਭੂ ਨੂੰ ਭੇਟ ਕਰਨਾ।
ਬਿਲਕੁਲ। ਤੇ ਇਸ ਸਾਰੀ ਗੱਲਬਾਤ ਤੋਂ ਨਾ ਇੱਕ ਹੋਰ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸ਼ਾਇਦ ਹੋਰ ਵਿਚਾਰ ਕਰਨ ਦੀ ਲੋੜ ਹੈ।
ਹੂੰ
ਭਗਤ ਜੀ ਨੇ ਆਖਰੀ ਨੁਕਤਾ ਕਿਹਾ ਸੀ, ਆਪਣਾ ਮਨ ਤੇ ਤਨ ਪਿਆਰ ਤੇ ਸੇਵਾ ਵਜੋਂ ਪਰਮਾਤਮਾ ਨੂੰ ਭੇਟ ਕਰ ਦੇਵੇ।
ਹੂੰ
ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਇਸ ਭੇਟਾ ਦਾ ਅਸਲ ਮਤਲਬ ਕੀ ਹੈ?
ਹੂੰ
ਕੀ ਇਹ ਸਿਰਫ ਪੂਜਾ ਪਾਠ ਦੇ ਵੇਲੇ ਜਾਂ ਕਿਸੇ ਖਾਸ ਸੇਵਾ ਦੇ ਕੰਮ ਤੱਕ ਹੀ ਸੀਮਿਤ ਹੈ?
ਹੂੰ
ਜਾਂ ਫਿਰ ਇਹਦਾ ਮਤਲਬ ਹੈ ਕਿ ਸਾਡਾ ਹਰ ਕੰਮ, ਹਰ ਸੋਚ, ਸ਼ਾਇਦ ਹਰ ਸਾਹ ਉਸੇ ਸਮਰਪਣ ਭਾਵ ਨਾਲ ਹੋਵੇ?
ਹੂੰ
ਇਹ ਇੱਕ ਅਜਿਹਾ ਪੁਆਇੰਟ ਹੈ ਜਿਹੜਾ ਸਾਨੂੰ ਇਸ ਸ਼ਬਦ ਦੀਆਂ ਹੋਰ ਡੂੰਘੀਆਂ ਪਰਤਾਂ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ।
ਹੂੰ।